ਹੀਰ ਦਾ ਰਾਂਝੇ ਨੂੰ ਮਨਾ ਲੈਣਾ ਤੇ ਰਾਂਝੇ ਦਾ ਮੁੜ ਕੇ ਮਾਲ ਛੇੜਨਾ।
ਹੀਰ ਮਿਲੀ ਨਵੇਕਲੀ ਰਾਂਝਣੇ ਨੂੰ, ਗੁੱਸਾ ਆਖਦੀ ਮਨੋਂ ਵਿਸਾਰ ਮਾਹੀਆ। ਪਰਦੇ ਇਸ਼ਕ ਦੇ ਕੱਤਣੇ ਨਹੀਂ ਸੌਖੇ, ਲੜ ਵੱਟ ਕੇ ਵਕਤ ਗੁਜ਼ਾਰ ਮਾਹੀਆ। ਵਿੱਚ ਯਾਰੀਆਂ ਬਹੁਤ ਖੁਆਰੀਆਂ ਨੇ, ਮਿਹਣੇ ਝੱਲਣੇ ਪੈਣ ਹਜ਼ਾਰ ਮਾਹੀਆ। ਵਾਂਗ ਵਾਕਫਾਂ ਮਸਤ ਖਿਡਾਰੀਆਂ ਦੇ, ਜਿੱਤ ਜਿੱਤ ਕੇ ਬਾਜ਼ੀਆਂ ਹਾਰ ਮਾਹੀਆ। ਪੂਰੀ ਵਿੱਚ ਇਕਰਾਰ ਦੇ ਉਤਰਾਂਗੀ, ਤੈਥੋਂ ਵਾਰਿਆ ਸਭ ਪਰਿਵਾਰ ਮਾਹੀਆ। ਬਿਨਾਂ ਕੰਮ ਤੋਂ ਝੰਗ ਵਿੱਚ ਰਹਿਣ ਔਖਾ, ਇਸ ਕਾਰਨੇ ਮੱਝੀਆਂ ਚਾਰ ਮਾਹੀਆ। ਦਿਨ ਰਾਤ ਤੂੰ ਦੇ ਦੀਦਾਰ ਸਾਨੂੰ, ਨਿੱਤ ਕਾਲਜਾ ਅਸਾਂ ਦਾ ਠਾਰ ਮਾਹੀਆ। ਕੀਤੀ ਇਸ਼ਕ ਦੀ ਚਾਕਰੀ ਆਪ ਸਾਹਿਬ, ਫਸਿਆ ਕਿਸੇ ਨਾ ਵਿੱਚ ਵਗਾਰ ਮਾਹੀਆ। ਆਖਾਂ ਮੰਨ ਕੇ ਸੱਜਣਾਂ ਪਿਆਰਿਆਂ ਦਾ, ਰਾਂਝੇ ਝੱਲ ਵਿੱਚ ਛੇੜਿਆ ਮਾਲ ਮੁੜ ਕੇ। ਧੀਰਜ ਦੇ ਲਿਆ ਬੈਠ ਕੇ ਦਿਲੇ ਤਾਈਂ, ਮੇਲੇ ਹੋਣਗੇ ਯਾਰ ਦੇ ਨਾਲ ਮੁੜ ਕੇ। ਵਿੱਚ ਵੇਲਿਆਂ ਚੂਰੀਆਂ ਫੇਰ ਆਵਣ, ਹੀਰ ਆਏਗੀ ਹੰਸ ਦੀ ਚਾਲ ਮੁੜ ਕੇ। ਖੋਜ ਨੱਪਦਾ ਫੇਰ ਨਾ ਫਿਰੇ ਕੈਦੋਂ, ਬਾਪ ਹੀਰ ਦਾ ਦਏ ਨਾ ਗਾਲ ਮੁੜ ਕੇ। ਉੱਤੇ ਵੰਝਲੀ ਗੀਤ ਅਲਾਪਦਾ ਏ, ਹੋਇਆ ਹਿਜਰ ਤੋਂ ਬਾਅਦ ਵਸਾਲ ਮੁੜ ਕੇ। ਝਿੜਕਾਂ ਝਾੜ ਕੇ ਚਿੱਤ ਤੋਂ ਪਰਾਂ ਸਾਹਿਬ, ਰਾਂਝਾ ਹੋਏ ਤੁਰਿਆ ਮੱਝੀਵਾਲ ਮੁੜ ਕੇ। ਰਾਂਝਾ ਹੋਏ ਤੁਰਿਆ ਮੱਝੀਵਾਲ ਮੁੜ ਕੇ।